ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਧੰਨਵਾਦ ਤੁਹਾਡਾ ਮੇਰੇ YouTube channel ਤੇ ਆਉਣ ਦਾ। ਅੱਜ ਆਪਾਂ ਬਣਾਵਾਂਗੇ ਬ੍ਰੈਡਾਂ ਉੱਤੇ ਪੀਜ਼ਾ। ਆਪਾਂ ਸ਼ਿਮਲਾ ਮਿਰਚ ਲਵਾਂਗੇ ਇੱਕ, ਇੱਕ ਲਵਾਂਗੇ ਟਮਾਟਰ। ਟਮਾਟਰ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਤੇ ਆਪਣੇ ਸ਼ਿਮਲਾ ਮਿਰਚ ਨੂੰ ਵੀ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੈਣਾ ਵੀ।
ਸਾਰੇ ਸਮਾਨ ਦੀ ਬਣਾਉਣੀ ਸੀ।
ਆਪਾਂ ਲਵਾਂਗੇ ਚਾਰ ਬ੍ਰੈਡ, ਉਹਨਾਂ ਉੱਪਰ ਲਾਵਾਂਗੇ ਆਪਾਂ ਮਾਇਓਨੀਜ਼ ਤੇ ਆਪਾਂ ਇਸ ਤਰ੍ਹਾਂ ਕਰਕੇ ਚਾਰਾਂ ਬ੍ਰੈਡਾਂ ਤੇ ਮਾਇਓਨੀਜ਼ ਚੀਜ਼ ਲਾ ਲੈਣੀ ਆ।
ਰੁਕ ਜਾ।
ਆਹ ਦੇਖੋ, ਫਿਰ ਆਪਾਂ ਲਾਵਾਂਗੇ ਪੀਜ਼ਾ ਸੌਸ ਸਾਰਿਆਂ ਤੇ। ਇਹ ਪਾਸਤਾ ਸੌਸ ਵੀ ਕਹਿੰਦੇ ਇਹਨੂੰ, ਪੀਜ਼ਾ ਸੌਸ ਵੀ ਕਹਿੰਦੇ ਆ। ਇਹ ਆਪਾਂ ਲਾ ਲੈਣੀ ਚਾਰਾਂ ਤੇ। ਆਪਾਂ ਨਾ ਜ਼ਿਆਦਾ ਲਾਉਣੀ ਤੇ ਨਾ ਘੱਟ, ਮੀਡੀਅਮ ਜਿਹੀ ਲਾਉਣੀ ਸਾਰਿਆਂ ਤੇ।
ਹੂੰ ਬਣਾ
ਆਹ ਦੇਖੋ, ਹੁਣ ਆਪਾਂ ਇਹਦੇ ਵਿੱਚ ਜਿਹੜੀ ਸਲਾਈਸ ਵਾਲੀ ਵੀ ਚੀਜ਼ ਹੁੰਦੀ ਉਹ ਵੀ ਪਾਵਾਂਗੇ। ਦੇਖੋ, ਆਪਾਂ ਰੱਖੀ ਹੋਈ ਆ। ਇਹਦੇ ਉੱਪਰ ਆਪਾਂ ਸ਼ਿਮਲਾ ਮਿਰਚ, ਟਮਾਟਰ, ਜਿਹੜੀ ਪੀਜ਼ਾ ਚੀਜ਼ ਆਉਂਦੀ ਉਹ ਵੀ ਪਾਵਾਂਗੇ।
ਬਸ ਹੋਰ ਬੜੀ ਲੂਣ ਮਿਰਚ ਤਾਂ ਪਾਇਆ ਨਹੀਂ ਖਾਣੀ ਫਿਰ ਕਾ ਬੰਦ ਕਰ ਦੇ।
ਆਹ ਦੇਖੋ, ਆਪਾਂ ਆਪਾਂ ਹੁਣ ਸਲਾਈਸ ਵਾਲੀ ਵੀ ਰੱਖਾਂਗੇ ਉੱਪਰ ਚੀਜ਼।
ਕੀ ਸਵਾਦ ਤਾਂ ਨਾ।
ਹੂੰ।
ਆਹ ਦੇ ਟਮਾਟਰ, ਸ਼ਿਮਲਾ ਮਿਰਚ, ਇਹਦਾ ਇੱਕ ਇੱਕ ਕਰਕੇ ਆਪਾਂ ਸਾਰੇ ਬ੍ਰੈਡ ਤੇ ਰੱਖ ਦੇਣੀ ਆ। ਦੇਖੋ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਗਾਰਨਿਸ਼ ਕਰ ਲੈਣਾ ਹੈ
ਭੈਣ, ਦੁੱਧ ਲਈ ਮੜੇ।
ਐਨ ਪ੍ਰੋਪਰ ਤਰੀਕੇ ਨਾਲ।
ਮਿਰਚ ਬਹੁਤ ਬਰੀਕ ਬਰੀਕ ਕਰਕੇ ਪਾਈ।
ਬੰਦ ਕਰੀ ਵੀਡੀਓ।
ਹੁਣ ਆਪਾਂ ਪਾਵਾਂਗੇ ਲੂਣ,
ਪਾਈਓ ਆ ਲਿਆਈ।
ਨਮਕ ਪਾ ਕੇ ਬਾਅਦ 'ਚ ਪਾਵਾਂਗੇ ਆਪਾਂ ਮਿਰਚ।
ਲਿਆਉਣੀ ਆ। ਉਹਦੇ ਵਿੱਚੇ ਰਲਾ ਲੈਣਾ ਸੀ ਸਾਰਾ ਕੁਝ।
ਆਹੋ, ਰਲਾ ਲੈਣਾ।
ਆਪਾਂ ਰੈੱਡ ਮਿਰਚ ਪਾਵਾਂਗੇ, ਲਾਲ ਪਾਊਡਰ ਵਾਲੀ ਪਾ ਲਓ, ਚਾਹੇ ਤੁਸੀਂ ਕੁੱਟੀ ਹੋਈ ਲਾਲ ਮਿਰਚ ਪਾ ਲਓ। ਇਹ ਆਪਾਂ ਸਵਾਦ ਅਨੁਸਾਰ ਪਾਵਾਂਗੇ।
ਸੋ ਥੋੜਾ ਕੈਮਰੇ ਨੂੰ ਇਹਨੂੰ ਕਰਦਾ, ਲਾਈਵ ਚੱਲਦਾ ਨੀ।
ਹੁੰਦਾ ਨਹੀਂ ਫੋਨ ਡਿੱਗ ਪੈਂਦਾ ਥੱਲੇ।
ਤੇ ਹੁਣ ਆਪਾਂ ਪੀਜ਼ਾ ਚੀਜ਼ ਪਾਵਾਂਗੇ ਉੱਪਰ। ਆ ਦੇਖੋ, ਬਰੀਕ ਬਰੀਕ ਵਾਲੀਆਂ ਚੰਗੀ ਤਰ੍ਹਾਂ ਆਪਾਂ ਪਾ ਦੇਣੀ ਆ ਪ੍ਰੋਪਰ ਤਰੀਕੇ ਨਾਲ।
ਚਲ ਬਸ।
ਇਸ ਤਰ੍ਹਾਂ ਆਪਾਂ ਚਾਰੇ ਬ੍ਰੈਡ ਆਪਣੇ ਰੈਡੀ ਕਰ ਲੈਣੇ ਤਿਆਰ। ਤੇ ਹੁਣ ਆਪਾਂ ਇਹਨਾਂ ਚਾਰਾਂ ਬ੍ਰੈਡਾਂ ਨੂੰ ਪਕਾਵਾਂਗੇ ਆਪਣੇ ਗੈਸ ਤੇ।
ਬਸ।
ਆਹ ਦੇਖੋ, ਆਪਾਂ ਜਾਂ ਪ੍ਰੈਸਟੀਜ ਤੇ ਵੀ ਆਪਾਂ ਬਣਾ ਸਕਦੇ ਹਾਂ। ਦੇਖੋ, ਆਪਾਂ ਹੁਣ ਤਵਾ ਰੱਖ ਲਿਆ। ਆਪਾਂ ਹਲਕਾ ਜਿਹਾ ਮੀਡੀਅਮ ਜਿਹਾ ਫਲੇਮ ਰੱਖਣਾ ਹੈ, ਸੇਕ ਆਪਾਂ ਜ਼ਿਆਦਾ ਨਹੀਂ ਰੱਖਣਾ ਥੋੜ੍ਹਾ, ਤੇ ਆਪਾਂ ਜਿਹੜਾ ਘੀ ਵੀ ਆਪਾਂ ਥੋੜ੍ਹਾ ਹੀ ਲਾਉਣਾ ਆ। ਹੁਣ ਆਪਾਂ ਆਪਾਂ ਦੇਖੋ, ਆਪਣਾ ਬ੍ਰੈਡ ਰੱਖ ਦਿੱਤਾ, ਇਹਨੂੰ ਆਪਾਂ ਪਲੇਟ ਨਾਲ ਢੱਕ ਦੇਵਾਂਗੇ। ਜਿਹੜੀ ਆਪਣੀ ਹੀਟ ਹੈ ਆਪਾਂ ਉਹ ਵੀ ਘੱਟੇ ਰੱਖਾਂਗੇ। ਦੇਖੋ ਕਿੰਨੇ ਪ੍ਰੋਪਰ ਤਰੀਕੇ ਨਾਲ ਬਣਿਆ ਆਪਣਾ ਹੁਣ ਜਿਹੜਾ ਪੀਜ਼ਾ ਬਣ ਚੁੱਕਾ।
ਨਹੀਂ ਚੱਲਦਾ ਆ।
ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਉਂਗੀ।
ਮੇਰੀ ਬਣਾਉਣੀ, ਫਲੈਸ਼ ਤੋਂ ਔਨ ਕਰ ਲੈਂਦੀ।
ਕੋਈ ਨਹੀਂ।
ਦੇਖੋ, ਐਨ ਚੀਜ਼ ਵੀ ਕਿੰਨੀ ਵਧੀਆ ਆਈ ਹੈ ਉੱਪਰ।
ਮੈਂ।
ਹੁਣ ਆਪਾਂ ਇਹਨੂੰ ਕੱਟਾਂਗੇ। ਦੇਖੋ, ਕੱਟ ਕੇ ਤੁਹਾਨੂੰ ਦਿਖਾਉਣੀ।
ਬਸ।
ਵਾਓ, ਦੇਖੋ ਕਿੰਨਾ ਵਧੀਆ ਤੇ ਟੇਸਟੀ।